ਟਾਂਡਾ ਵਿੱਚ ਇੱਕ ਹਾਰਿਆ ਹੋਇਆ ਸਰਪੰਚ ਇੱਕ ਸਾਲ ਬਾਅਦ ਦੋ ਵੋਟਾਂ ਦੇ ਨਾਲ ਪਿੰਡ ਦਾ ਨਵਾਂ ਸਰਪੰਚ ਚੁਣਿਆ ਗਿਆ। ਤਕਰੀਬਨ ਇੱਕ ਸਾਲ ਪਹਿਲਾਂ ਹੋਈਆਂ ਪੰਚਾਇਤੀ ਚੋਣਾਂ 'ਚ ਇਹਨਾਂ ਦੀ ਛੇ ਵੋਟਾਂ ਦੇ ਨਾਲ ਹਾਰ ਹੋਈ ਸੀ। ਅਸਲ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਚਾਇਤੀ ਚੋਣਾਂ ਦੀ ਮੁੜ ਗਿਣਤੀ ਦੇ ਨਤੀਜੇ ਆਏ ਅਤੇ ਪਹਿਲੇ ਹਾਰਨ ਵਾਲੇ ਸਰਪੰਚ ਨੂੰ ਹੁਣ ਜੇਤੂ ਐਲਾਨ ਕੀਤਾ ਗਿਆ ਹੈ। ਨਵੇਂ ਬਣੇ ਪਿੰਡ ਦੇ ਸਰਪੰਚ ਦਾ ਪਿੰਡ ਪਹੁੰਚਣ ਤੋਂ ਬਾਅਦ ਪਿੰਡ ਵਾਸੀਆਂ ਨੇ ਫੁੱਲਾਂ ਦੇ ਹਾਰ ਗਲ ਵਿੱਚ ਪਾ ਕੇ ਤੇ ਮਠਿਆਈਆਂ ਵੰਡ ਕੇ ਸਵਾਗਤ ਕੀਤਾ। ਇਹ ਮਾਮਲਾ ਉੜਮੁੜ ਟਾਂਡਾ ਦੇ ਪਿੰਡ ਖਰਲ ਖੁਰਦ ਦਾ ਹੈ, ਜਿੱਥੇ ਕਿ ਇੱਕ ਧਿਰ ਵੱਲੋਂ ਦੂਜੀ ਧਿਰ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਗਈ ਸੀ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਅੱਜ ਵੋਟਾਂ ਦੀ ਮੁੜ ਗਿਣਤੀ ਕੀਤੀ ਗਈ। ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸਬ ਡਿਵੀਜ਼ਨਲ ਮੈਜਿਸਟ੍ਰੇਟ ਟਾਂਡਾ ਪਰਮਜੀਤ ਸਿੰਘ ਤੇ ਹੋਰ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਇਹ ਗਿਣਤੀ ਪ੍ਰਕਿਰਿਆ ਪੂਰੀ ਕੀਤੀ ਗਈ। ਇਸ ਦੌਰਾਨ ਚੰਨਣ ਸਿੰਘ ਦੀ ਪਤਨੀ ਗੁਰਪਾਲ ਕੌਰ ਨੂੰ ਜੇਤੂ ਐਲਾਨ ਕਰਦੇ ਹੋਏ ਪਿੰਡ ਦੇ ਸਰਪੰਚ ਦੇ ਰੂਪ ਵਿੱਚ ਮਨਜੀਤ ਸਿੰਘ ਦੀ ਪਤਨੀ ਕਰਮਜੀਤ ਕੌਰ ਦੀ ਥਾਂ ਲੈਣ ਦਾ ਨਿਰਣੈ ਕੀਤਾ ਗਿਆ। ਧਿਆਨਯੋਗ ਗੱਲ ਇਹ ਹੈ ਕਿ ਪਹਿਲਾਂ ਦੀ ਮੁੜ ਗਿਣਤੀ ਵਿੱਚ ਕਰਮਜੀਤ ਕੌਰ ਨੂੰ ਛੇ ਵੋਟਾਂ ਦੀ ਅਗਵਾਈ ਨਾਲ ਜੇਤੂ ਐਲਾਨ ਕੀਤਾ ਗਿਆ ਸੀ, ਜਦਕਿ ਅੱਜ ਦੀ ਨਵੀਂ ਗਿਣਤੀ ਵਿੱਚ ਗੁਰਪਾਲ ਕੌਰ ਨੇ ਦੋ ਵੋਟਾਂ ਦੇ ਨਾਲ ਅਗਵਾਈ ਹਾਸਲ ਕੀਤੀ ਹੈ।
ਕੀ ਨਾਮ ਹੈ?
ਸੁਖਵਿੰਦਰ ਸਿੰਘ ਨਾਮ ਮੇਰਾ ਹੈ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਖਰਲ ਖੁਰਦ ਦੇ।
ਅਹ ਪਿੰਡ ਦੀ ਜੇਕਰ ਸਰਪੰਚੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਸਾਲ ਬਾਅਦ ਇਹਨਾਂ ਨੂੰ ਸਰਪੰਚੀ ਜੋ ਕਿ ਪ੍ਰਾਪਤ ਹੋਈ ਹੈ, ਇਸ ਵੇਲੇ ਦੋ ਵੋਟਾਂ ਦੇ ਨਾਲ ਜਿੱਤ, ਕੀ ਕਹਿਣਾ ਚਾਹੋਗੇ?
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਆ ਜੀ। ਜਿਹੜਾ ਸਟਾਫ ਸੀਗਾ ਵੋਟਾਂ ਦੇ ਵਿ- ਵੋ- ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਸੀਗਾ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਰੇ। ਇਹ ਥੋੜਾ ਗਰੀਬ ਪਰਿਵਾਰ ਆ, ਇਸ ਕਰਕੇ ਉਹਨਾਂ ਨੇ ਥੋੜਾ ਜਿਹਾ ਪੈਸੇ ਦੇ ਚੱਕਰ ਵਿੱਚ ਥੋੜਾ ਜਿਹਾ ਉਹਨਾਂ ਖਰੀਦਿਆ ਸਟਾਫ ਨੂੰ। ਇਸ ਕਰਕੇ ਸਾਨੂੰ ਪੂਰਾ ਯਕੀਨ ਸੀਗਾ ਵੀ ਜਿੱਤਣਾ ਇਹਨਾਂ ਨੇ ਹੀ ਆ ਦੁਬਾਰਾ, ਇਸ ਕਰਕੇ ਰੀਕਾਊਂਟ ਹੋਈ ਆ ਦੁਬਾਰਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਪ੍ਰਸ਼ਾਸਨ ਜੋ ਹੁਣ ਪ੍ਰਸ਼ਾਸਨ ਨੇ ਕੀਤਾ, ਬਿਲਕੁਲ ਠੀਕ ਕੀਤਾ ਜੀ। ਹਾਈ ਕੋਰਟ ਸਾਹਿਬ ਨੇ ਤੇ ਜੋ ਐਸਡੀਐਮ ਸਾਹਿਬ ਨੇ ਜੋ ਫੈਸਲਾ ਕੀਤਾ, ਬਹੁਤ ਵਧੀਆ ਕੀਤਾ ਜੀ। ਸਾਰੇ ਸਾਹਮਣੇ ਵੋਟਾਂ ਦੁਬਾਰਾ ਗਿਣ ਹੋਈਆਂ, ਤਿੰਨ ਵਾਰੀ ਗਿਣ ਹੋਈਆਂ, ਬਿਲਕੁਲ ਠੀਕ ਹੋਇਆ ਜੀ। ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਗੁਰਪਾਲ ਕੌਰ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ ਤੇ ਛੇ ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ ਤੇ ਦੁਬਾਰਾ ਜੇ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ ਤੇ ਇਸ ਟਾਈਮ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਸਾਨੂੰ ਹਰਾਇਆ ਸੀ। ਹਾਂਜੀ। ਹਾਂਜੀ। ਅਸੀਂ ਹਾਈ ਕੋਰਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸਡੀਐਮ ਸਾਹਿਬ ਪਿੰਡ ਵਾਲਿਆਂ ਦਾ।
ਕੀ ਇਹ ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰ ਫੇਰ ਹੋਈ?
ਹਾਂਜੀ। ਹਾਂਜੀ, ਸਾਡੇ ਹਿ- ਨਾਲ ਹੇਰਾਫੇਰੀ ਹੋਈ ਸੀਗੀ।
ਕੀ ਨਾਮ ਹੈ ਜੀ?
ਚਾਨਣ ਸਿੰਘ ਜੀ।
ਅਹ ਤੁਹਾਡੀ ਪਤਨੀ ਵੱਲੋਂ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ।
ਤੇ ਸਾਲ ਬਾਅਦ ਇਹਨਾਂ ਨੂੰ ਜੋ ਕਿ ਜਿੱਤ ਦਾ ਜਿੱਤ ਪ੍ਰਾਪਤ ਹੋਈ ਹੈ, ਤੇ ਕੀ ਲੱਗਦਾ ਹੈ ਕਿ ਉਸ ਟਾਈਮ ਕਿਉਂ ਨਹੀਂ ਇਹਨਾਂ ਦੇ ਨਾਲ ਜੋ ਕਿ ਇਨਸਾਫ ਹੋਇਆ?
ਦੇਖੋ, ਸਾਡੇ ਨਾਲ ਜਿਹੜੇ ਫਰਸਾ- ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ। ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ।
ਕਿੱਦਾਂ ਦੇਖਦੇ ਹੋ, ਅਹ ਪੰਜ ਸਾਲ ਇੱਕ ਸਰਪੰਚ ਲਈ ਪਹਿਲਾਂ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ ਹੈ, ਪੂਰਾ ਪਿੰਡ ਤੁਹਾਡੇ ਨਾਲ ਸੀ।
ਹਾਂਜੀ। ਹਾਂਜੀ।
ਤੇ ਜਦੋਂ ਹਾਰ ਪ੍ਰਾਪਤ ਹੁੰਦੀ ਹੈ ਤੇ ਉਹ ਤੋਂ ਤੁਹਾਡੇ ਵੱਲੋਂ ਸਵੀਕਾਰ ਕਰ ਲਿਆ ਗਿਆ, ਫਿਰ ਦੁਬਾਰਾ ਹਾਈ ਕੋਰਟ ਦਾ ਰੁਖ ਕਿਉਂ ਕੀਤਾ?
ਹੁਣ ਜੀ ਸਾਡੇ ਸਾਡੇ ਪਾਰਟੀ ਦੇ ਬੰਦੇ, ਸਾਡੇ ਪਿੰਡ ਦਾ ਸਹਿਯੋਗ ਦਿੱਤਾ ਵੀ ਅਸੀਂ ਇੰਨੀਆਂ ਵੋਟਾਂ ਪਾਈਆਂ, ਤੁਸੀਂ ਹਾਰ ਕਿੱਦਾਂ ਗਏ? ਇਸ ਕਰਕੇ ਸਾਨੂੰ ਕਰਨਾ ਪਿਆ।